ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ karamjeet anmol ਪਹੁੰਚੇ ਸਾਥੀਆਂ ਸਮੇਤ ਤੇ ਨਾਲ ਮਾਲਵਿੰਦਰ ਕੰਗ ਵੀ ਰਹੇ ਮੌਜੂਦ। karamjeet anmol ਨੇ ਆਪਣੀ ਵੋਟ ਪਾਉਣ ਤੋਂ ਬਾਅਦ ਦੇਖੋ ਕੀ ਕਿਹਾ।
ਇਸ ਵੇਲੇ karamjeet anmol ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪਹੁੰਚੇ ਨੇ, ਨਾਲ ਉਹਨਾਂ ਦੇ ਮਾਲਵਿੰਦਰ ਕੰਗ।
ਮੈਂ ਸਰ, ਤੁਸੀਂ ਤਾਂ ਲਗਾਤਾਰ ਕਾਫੀ ਲਗਾਤਾਰ ਕੈਂਪੇਨ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਚੰਗਾ ਜੀ, ਜੇ ਮਾਨ ਸਾਹਿਬ ਦਾ ਨਾਰਾ ਜਿਹੜਾ ਪੂਰਾ ਹੋਊਗਾ ਜੀ 13-0।
13-0।
ਤੁਹਾਨੂੰ ਅੱਜ ਦਿਲ ਧੁੜਕੂ ਧੁੜਕੂ ਕਰ ਰਿਹਾ ਜੀ?
ਨਾ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ। ਕਾਹਦੇ ਵਾਸਤੇ?
ਕਰਮ ਜੀ, ਤੁਹਾਡਾ ਇਮਤਿਹਾਨ ਹੋ ਰਿਹਾ ਜੀ ਅੱਜ।
ਲਗਾਤਾਰ ਸ਼ੂਟਿੰਗਾਂ ਕਰਦੇ ਰਹੇ ਹੋ, ਪਰ ਹੁਣ ਜਿਸ ਤਰ੍ਹਾਂ ਦੀ ਕੰਪੇਨ ਕੀਤੀ ਆ, ਥਕਾਵਟ ਮਹਿਸੂਸ ਹੋਈ ਜਾਂ ਅੱਜ ਰਾਹਤ ਮਹਿਸੂਸ ਹੋਈ ਕੁਛ?
ਨਾ ਜੀ, ਥਕਾਵਟ ਤਾਂ ਥੱਕੇ ਤਾਂ ਹੈ ਹੀ ਨਹੀਂ। ਹਾਂ, ਅੰਦਰੋਂ ਬਿਲਕੁਲ ਥਕਾਵਟ ਨਹੀਂ ਹੋਈ, ਬਿਲਕੁਲ। ਹਾਂਜੀ ਹਾਂਜੀ, ਕੋਈ ਨਹੀਂ, ਆਓ ਜੀ।
ਤੇ ਬਿਲਕੁਲ।
ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ karamjeet anmol ਪਹੁੰਚੇ ਸਾਥੀਆਂ ਸਮੇਤ ਤੇ ਨਾਲ ਮਾਲਵਿੰਦਰ ਕੰਗ ਵੀ ਰਹੇ ਮੌਜੂਦ। karamjeet anmol ਨੇ ਆਪਣੀ ਵੋਟ ਪਾਉਣ ਤੋਂ ਬਾਅਦ ਦੇਖੋ ਕੀ ਕਿਹਾ।
ਇਸ ਵੇਲੇ karamjeet anmol ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪਹੁੰਚੇ ਨੇ, ਨਾਲ ਉਹਨਾਂ ਦੇ ਮਾਲਵਿੰਦਰ ਕੰਗ।
ਮੈਂ ਸਰ, ਤੁਸੀਂ ਤਾਂ ਲਗਾਤਾਰ ਕਾਫੀ ਲਗਾਤਾਰ ਕੈਂਪੇਨ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਚੰਗਾ ਜੀ, ਜੇ ਮਾਨ ਸਾਹਿਬ ਦਾ ਨਾਰਾ ਜਿਹੜਾ ਪੂਰਾ ਹੋਊਗਾ ਜੀ 13-0।
13-0।
ਤੁਹਾਨੂੰ ਅੱਜ ਦਿਲ ਧੁੜਕੂ ਧੁੜਕੂ ਕਰ ਰਿਹਾ ਜੀ?
ਨਾ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ। ਕਾਹਦੇ ਵਾਸਤੇ?
ਕਰਮ ਜੀ,
ਤੁਹਾਡਾ ਇਮਤਿਹਾਨ ਹੋ ਰਿਹਾ ਜੀ ਅੱਜ।
ਲਗਾਤਾਰ ਸ਼ੂਟਿੰਗਾਂ ਕਰਦੇ ਰਹੇ ਹੋ, ਪਰ ਹੁਣ ਜਿਸ ਤਰ੍ਹਾਂ ਦੀ ਕੰਪੇਨ ਕੀਤੀ ਆ, ਥਕਾਵਟ ਮਹਿਸੂਸ ਹੋਈ ਜਾਂ ਅੱਜ ਰਾਹਤ ਮਹਿਸੂਸ ਹੋਈ ਕੁਛ?
ਨਾ ਜੀ, ਥਕਾਵਟ ਤਾਂ ਥੱਕੇ ਤਾਂ ਹੈ ਹੀ ਨਹੀਂ। ਹਾਂ, ਅੰਦਰੋਂ ਬਿਲਕੁਲ ਥਕਾਵਟ ਨਹੀਂ ਹੋਈ, ਬਿਲਕੁਲ। ਹਾਂਜੀ ਹਾਂਜੀ, ਕੋਈ ਨਹੀਂ, ਆਓ ਜੀ।
ਤੇ ਬਿਲਕੁਲ।
ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ karamjeet anmol ਪਹੁੰਚੇ ਸਾਥੀਆਂ ਸਮੇਤ ਤੇ ਨਾਲ ਮਾਲਵਿੰਦਰ ਕੰਗ ਵੀ ਰਹੇ ਮੌਜੂਦ। karamjeet anmol ਨੇ ਆਪਣੀ ਵੋਟ ਪਾਉਣ ਤੋਂ ਬਾਅਦ ਦੇਖੋ ਕੀ ਕਿਹਾ।
ਇਸ ਵੇਲੇ karamjeet anmol ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪਹੁੰਚੇ ਨੇ, ਨਾਲ ਉਹਨਾਂ ਦੇ ਮਾਲਵਿੰਦਰ ਕੰਗ।
ਮੈਂ ਸਰ, ਤੁਸੀਂ ਤਾਂ ਲਗਾਤਾਰ ਕਾਫੀ ਲਗਾਤਾਰ ਕੈਂਪੇਨ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਚੰਗਾ ਜੀ, ਜੇ ਮਾਨ ਸਾਹਿਬ ਦਾ ਨਾਰਾ ਜਿਹੜਾ ਪੂਰਾ ਹੋਊਗਾ ਜੀ 13-0।
13-0।
ਤੁਹਾਨੂੰ ਅੱਜ ਦਿਲ ਧੁੜਕੂ ਧੁੜਕੂ ਕਰ ਰਿਹਾ ਜੀ?
ਨਾ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ। ਕਾਹਦੇ ਵਾਸਤੇ?
ਕਰਮ ਜੀ,
ਤੁਹਾਡਾ ਇਮਤਿਹਾਨ ਹੋ ਰਿਹਾ ਜੀ ਅੱਜ।
ਲਗਾਤਾਰ ਸ਼ੂਟਿੰਗਾਂ ਕਰਦੇ ਰਹੇ ਹੋ, ਪਰ ਹੁਣ ਜਿਸ ਤਰ੍ਹਾਂ ਦੀ ਕੰਪੇਨ ਕੀਤੀ ਆ, ਥਕਾਵਟ ਮਹਿਸੂਸ ਹੋਈ ਜਾਂ ਅੱਜ ਰਾਹਤ ਮਹਿਸੂਸ ਹੋਈ ਕੁਛ?
ਨਾ ਜੀ, ਥਕਾਵਟ ਤਾਂ ਥੱਕੇ ਤਾਂ ਹੈ ਹੀ ਨਹੀਂ। ਹਾਂ, ਅੰਦਰੋਂ ਬਿਲਕੁਲ ਥਕਾਵਟ ਨਹੀਂ ਹੋਈ, ਬਿਲਕੁਲ। ਹਾਂਜੀ ਹਾਂਜੀ, ਕੋਈ ਨਹੀਂ, ਆਓ ਜੀ।
ਤੇ ਬਿਲਕੁਲ।
ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ karamjeet anmol ਪਹੁੰਚੇ ਸਾਥੀਆਂ ਸਮੇਤ ਤੇ ਨਾਲ ਮਾਲਵਿੰਦਰ ਕੰਗ ਵੀ ਰਹੇ ਮੌਜੂਦ। karamjeet anmol ਨੇ ਆਪਣੀ ਵੋਟ ਪਾਉਣ ਤੋਂ ਬਾਅਦ ਦੇਖੋ ਕੀ ਕਿਹਾ।
ਇਸ ਵੇਲੇ karamjeet anmol ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪਹੁੰਚੇ ਨੇ, ਨਾਲ ਉਹਨਾਂ ਦੇ ਮਾਲਵਿੰਦਰ ਕੰਗ।
ਮੈਂ ਸਰ, ਤੁਸੀਂ ਤਾਂ ਲਗਾਤਾਰ ਕਾਫੀ ਲਗਾਤਾਰ ਕੈਂਪੇਨ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਚੰਗਾ ਜੀ, ਜੇ ਮਾਨ ਸਾਹਿਬ ਦਾ ਨਾਰਾ ਜਿਹੜਾ ਪੂਰਾ ਹੋਊਗਾ ਜੀ 13-0।
13-0।
ਤੁਹਾਨੂੰ ਅੱਜ ਦਿਲ ਧੁੜਕੂ ਧੁੜਕੂ ਕਰ ਰਿਹਾ ਜੀ?
ਨਾ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ। ਕਾਹਦੇ ਵਾਸਤੇ?
ਕਰਮ ਜੀ,
ਤੁਹਾਡਾ ਇਮਤਿਹਾਨ ਹੋ ਰਿਹਾ ਜੀ ਅੱਜ।
ਲਗਾਤਾਰ ਸ਼ੂਟਿੰਗਾਂ ਕਰਦੇ ਰਹੇ ਹੋ, ਪਰ ਹੁਣ ਜਿਸ ਤਰ੍ਹਾਂ ਦੀ ਕੰਪੇਨ ਕੀਤੀ ਆ, ਥਕਾਵਟ ਮਹਿਸੂਸ ਹੋਈ ਜਾਂ ਅੱਜ ਰਾਹਤ ਮਹਿਸੂਸ ਹੋਈ ਕੁਛ?
ਨਾ ਜੀ, ਥਕਾਵਟ ਤਾਂ ਥੱਕੇ ਤਾਂ ਹੈ ਹੀ ਨਹੀਂ। ਹਾਂ, ਅੰਦਰੋਂ ਬਿਲਕੁਲ ਥਕਾਵਟ ਨਹੀਂ ਹੋਈ, ਬਿਲਕੁਲ, ਹਾਂਜੀ ਹਾਂਜੀ, ਕੋਈ ਨਹੀਂ, ਆਓ ਜੀ।
ਤੇ ਬਿਲਕੁਲ।
ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ karamjeet anmol ਪਹੁੰਚੇ ਸਾਥੀਆਂ ਸਮੇਤ ਤੇ ਨਾਲ ਮਾਲਵਿੰਦਰ ਕੰਗ ਵੀ ਰਹੇ ਮੌਜੂਦ। karamjeet anmol ਨੇ ਆਪਣੀ ਵੋਟ ਪਾਉਣ ਤੋਂ ਬਾਅਦ ਦੇਖੋ ਕੀ ਕਿਹਾ।
ਇਸ ਵੇਲੇ karamjeet anmol ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪਹੁੰਚੇ ਨੇ, ਨਾਲ ਉਹਨਾਂ ਦੇ ਮਾਲਵਿੰਦਰ ਕੰਗ।
ਮੈਂ ਸਰ, ਤੁਸੀਂ ਤਾਂ ਲਗਾਤਾਰ ਕਾਫੀ ਲਗਾਤਾਰ ਕੈਂਪੇਨ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਚੰਗਾ ਜੀ, ਜੇ ਮਾਨ ਸਾਹਿਬ ਦਾ ਨਾਰਾ ਜਿਹੜਾ ਪੂਰਾ ਹੋਊਗਾ ਜੀ। 13-0।
13-0।
ਕਰਮ ਜੀ,
ਦਿਲ ਧੁੜਕੂ ਧੁੜਕੂ ਕਰ ਰਿਹਾ ਜੀ?
ਨਾ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ। ਕਾਹਦੇ ਵਾਸਤੇ?
ਕਰਮ ਜੀ,
ਤੁਹਾਡਾ ਇਮਤਿਹਾਨ ਹੋ ਰਿਹਾ ਜੀ ਅੱਜ।
ਲਗਾਤਾਰ ਸ਼ੂਟਿੰਗਾਂ ਕਰਦੇ ਰਹੇ ਹੋ, ਪਰ ਹੁਣ ਜਿਸ ਤਰ੍ਹਾਂ ਦੀ ਕੰਪੇਨ ਕੀਤੀ ਆ, ਥਕਾਵਟ ਮਹਿਸੂਸ ਹੋਈ ਜਾਂ ਅੱਜ ਰਾਹਤ ਮਹਿਸੂਸ ਹੋਈ ਕੁਝ?
ਨਾ ਜੀ, ਥਕਾਵਟ ਤਾਂ ਥੱਕੇ ਤਾਂ ਹੈ ਹੀ ਨਹੀਂ। ਹਾਂ, ਅੰਦਰੋਂ ਬਿਲਕੁਲ ਥਕਾਵਟ ਨਹੀਂ ਹੋਈ, ਬਿਲਕੁਲ। ਹਾਂਜੀ ਹਾਂਜੀ, ਕੋਈ ਨਹੀਂ, ਆਓ ਜੀ।
ਤੇ ਬਿਲਕੁਲ।
ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ karamjeet anmol ਪਹੁੰਚੇ ਸਾਥੀਆਂ ਸਮੇਤ ਤੇ ਨਾਲ ਮਾਲਵਿੰਦਰ ਕੰਗ ਵੀ ਰਹੇ ਮੌਜੂਦ। karamjeet anmol ਨੇ ਆਪਣੀ ਵੋਟ ਪਾਉਣ ਤੋਂ ਬਾਅਦ ਦੇਖੋ ਕੀ ਕਿਹਾ।
ਇਸ ਵੇਲੇ karamjeet anmol ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪਹੁੰਚੇ ਨੇ, ਨਾਲ ਉਹਨਾਂ ਦੇ ਮਾਲਵਿੰਦਰ ਕੰਗ।
ਮੈਂ ਸਰ, ਤੁਸੀਂ ਤਾਂ ਲਗਾਤਾਰ ਕਾਫੀ ਲਗਾਤਾਰ ਕੈਂਪੇਨ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਚੰਗਾ ਜੀ, ਜੇ ਮਾਨ ਸਾਹਿਬ ਦਾ ਨਾਰਾ ਜਿਹੜਾ ਪੂਰਾ ਹੋਊਗਾ ਜੀ। 13-0।
13-0।
ਕਰਮ ਜੀ,
ਦਿਲ ਧੁੜਕੂ ਧੁੜਕੂ ਕਰ ਰਿਹਾ ਜੀ?
ਨਾ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ। ਕਾਹਦੇ ਵਾਸਤੇ?
ਕਰਮ ਜੀ,
ਤੁਹਾਡਾ ਇਮਤਿਹਾਨ ਹੋ ਰਿਹਾ ਜੀ ਅੱਜ।
ਲਗਾਤਾਰ ਸ਼ੂਟਿੰਗਾਂ ਕਰਦੇ ਰਹੇ ਹੋ, ਪਰ ਹੁਣ ਜਿਸ ਤਰ੍ਹਾਂ ਦੀ ਕੰਪੇਨ ਕੀਤੀ ਆ, ਥਕਾਵਟ ਮਹਿਸੂਸ ਹੋਈ ਜਾਂ ਅੱਜ ਰਾਹਤ ਮਹਿਸੂਸ ਹੋਈ ਕੁਝ?
ਨਾ ਜੀ, ਥਕਾਵਟ ਤਾਂ ਥੱਕੇ ਤਾਂ ਹੈ ਹੀ ਨਹੀਂ। ਹਾਂ, ਅੰਦਰੋਂ ਬਿਲਕੁਲ ਥਕਾਵਟ ਨਹੀਂ ਹੋਈ, ਬਿਲਕੁਲ। ਹਾਂਜੀ ਹਾਂਜੀ, ਕੋਈ ਨਹੀਂ, ਆਓ ਜੀ।
ਤੇ ਬਿਲਕੁਲ।